ਅਕਸਰ ਕਿਹਾ ਜਾਂਦਾ ਹੈ ਕਿ ਆੜ੍ਹਤੀਏ ਤੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਹੁੰਦਾ ਹੈ ਤੇ ਕਿਸਾਨ ਜ਼ਰੂਰਤ ਪੈਣ ਤੇ ਆੜ੍ਹਤੀਏ ਕੋਲ ਪੈਸੇ ਲੈਣ ਦੇ ਲਈ ਜਾਂਦਾ ਹੈ ਤੇ ਕਦੇ ਇਹ ਪੈਸੇ ਕਿਸਾਨ ਦੀ ਆਪਣੀ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਤੇ ਕਦੇ ਵਿਆਜ ਤੇ ਪੈਸੇ ਕਿਸਾਨ ਵੱਲੋਂ ਆੜ੍ਹਤੀਏ ਤੋਂ ਲਏ ਜਾਂਦੇ ਨੇ ਤੇ ਕਈ ਵਾਰ ਆੜ੍ਹਤੀਏ ਕਿਸਾਨਾਂ ਦੇ ਨਾਲ ਧੱਕਾ ਵੀ ਕਰ ਜਾਂਦੇ ਨੇ। ਕੁਝ ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਬਰਨਾਲਾ ਦੇ ਪਿੰਡ ਠੀਕਰੀਵਾਲ ਤੋਂ, ਜਿੱਥੇ ਕਿ ਇੱਕ ਕਿਸਾਨ ਆੜ੍ਹਤੀਏ ਕੋਲ ਸਾਲਾਂ ਤੋਂ ਆਪਣੀ ਖੂਨ ਪਸੀਨੇ ਦੀ ਕਮਾਈ ਜਮ੍ਹਾਂ ਕਰਦਾ ਆ ਰਿਹਾ ਸੀ ਤੇ ਉਸ ਨੂੰ ਉਮੀਦ ਸੀ ਕਿ ਉਸ ਦੀ ਬੇਟੀ ਦੇ ਵਿਆਹ ਮੌਕੇ ਇਹ ਪੈਸੇ ਉਸ ਦੇ ਕੰਮ ਆਉਣਗੇ ਜਾਂ ਫਿਰ ਉਹ ਆਪਣੇ ਬੱਚੇ ਦੇ ਭਵਿੱਖ ਦੇ ਲਈ ਇਹ ਪੈਸੇ ਵਰਤੇਗਾ। ਲੇਕਿਨ ਬੇਟੀ ਦਾ ਵਿਆਹ ਆਇਆ ਤਾਂ ਕਾਫੀ ਸਮੇਂ ਤੋਂ ਆੜ੍ਹਤੀਏ ਤੋਂ ਕਿਸਾਨ ਪੈਸੇ ਮੰਗ ਰਿਹਾ ਸੀ, ਲੇਕਿਨ ਆੜ੍ਹਤੀਏ ਵੱਲੋਂ ਲਾਰਾ ਲੱਪਾ ਲਗਾਇਆ ਜਾ ਰਿਹਾ ਸੀ ਤੇ ਜਦੋਂ ਆੜ੍ਹਤੀਏ ਵੱਲੋਂ ਪੈਸੇ ਨਾ ਮਿਲੇ ਤਾਂ ਬੇਟੀ ਦੇ ਵਿਆਹ ਦਾ ਡਰ ਵੀ ਕਿਸਾਨ ਦੇ ਮਨ ਦੇ ਵਿੱਚ ਬੈਠ ਗਿਆ, ਜਿਸ ਕਾਰਨ ਉਸ ਦੀ ਤਬੀਅਤ ਵਿਗੜਨ ਲੱਗੀ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਲੇਕਿਨ ਪੈਸੇ ਨਾ ਹੋਣ ਦੇ ਚਲਦੇ ਕਿਸਾਨ ਦਾ ਇਲਾਜ ਪਰਿਵਾਰ ਨਾ ਕਰਵਾ ਸਕਿਆ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਦੋ ਭੈਣ ਭਰਾ ਹੈਗੇ ਜੀ ਅਤੇ ਇੱਕ ਮੇਰਾ ਡੈਡੀ ਸੀਗਾ ਅਤੇ ਉਹ ਹੈ ਨਾ ਆੜ੍ਹਤੀਆਂ ਤੋਂ ਅਸੀਂ 15,16,000 ਰੁਪਇਆ ਲੈਣਾ ਸੀਗਾ ਜੀ, ਜੋ ਹੈ ਨਾ ਮੇਰੀ ਭੈਣ ਦਾ ਵਿਆਹ ਕਰਨ ਲਈ। ਉਹਨਾਂ ਨੇ ਸਾਨੂੰ ਸਾਫ਼-ਸਾਫ਼ ਮਨ੍ਹਾ ਕਰਤਾ ਅਤੇ ਤੁਸੀਂ ਸਾਤੋਂ ਪੈਸੇ ਵਾਰ-ਵਾਰ ਨਾ ਮੰਗੋ, ਨਾ ਅਸੀਂ ਤੁਹਾਡੇ ਨਾਲ ਹਿਸਾਬ ਕਰੀਏ, ਤੁਸੀਂ ਸਾਡੀ ਦੁਕਾਨ 'ਤੇ ਨਾ ਆਇਆ ਕਰੋ। ਉਸ ਕਾਰਨ ਮੇਰਾ ਡੈਡੀ ਟੈਨਸ਼ਨ ਵਿੱਚ ਇੱਕੋ ਲਖਤੀ ਰਹਿਣ ਲੱਗ ਗਿਆ। ਉਹਨਾਂ ਦੀ ਫਿਰ ਮੈਂ ਉਹਨਾਂ ਨੂੰ ਕਦੋਂ ਟੈਨਸ਼ਨ ਰਹਿਣ ਲੱਗ ਗਿਆ, ਉਹਨਾਂ ਨੂੰ ਮੈਂ ਪਟਿਆਲੇ ਲੈ ਕੇ ਗਿਆ, ਉਹਨਾਂ ਨੂੰ ਜੀ ਪਟਿਆਲੇ ਅਮਰ ਹਸਪਤਾਲ 'ਚ, ਉੱਥੇ ਉਹਨਾਂ ਦਾ ਇਲਾਜ ਚੱਲਿਆ। ਉਦੋਂ ਬਾਅਦ ਉਹਨਾਂ ਨੇ ਉੱਥੋਂ ਜਵਾਬ ਦਿੰਦੇ ਹੋਏ ਉਹ ਕਹਿੰਦੇ ਕਿਤੋਂ ਹੋਰ ਦਿਖਾ ਲਓ। ਉਦੋਂ ਬਾਅਦ ਐਮਰਜੈਂਸ ਉੱਥੇ ਆਪਣੇ ਬਠਿੰਡੇ ਏਮਜ ਹੋਸਪਿਟਲ 'ਚ ਰਹੇ
ਜੀ ਜੀ ਕਿੰਨੇ ਪੈਸੇ ਲੈਣੇ ਸੀ?
ਹਾਂਜੀ। ਉਦੋਂ ਬਾਅਦ 15,16,000 ਰੁਪਏ ਜੀ। 20 ਸਾਲ ਹੋ ਗਏ ਵੀਰੇ, ਗਾਹਾਂ ਦੀ ਗਾਹਾਂ ਕਿਤੇ ਦੇ ਦਿੰਦੇ ਸੀਗੇ, ਕਿਤੇ 10 ਦੇ ਦਿੰਦੇ ਸੀ। ਠੇਕੇ 'ਤੇ ਡੈਡੀ ਜ਼ਮੀਨ ਕਰਦੇ ਹੁੰਦੇ ਸੀਗੇ, ਉਹਦੇ 'ਚੋਂ ਕਿਤੇ 10 ਬਚ ਗਏ, ਕਿਤੇ 15 ਬਚ ਗਏ, ਐਂ ਵਿੱਚ ਹੀ ਧਰ ਜਾਂਦੇ ਸੀਗੇ। ਘਰੇ ਖਰਚਾ ਘੱਟ ਸੀਗਾ, ਤਿੰਨ ਜੀਅ ਸੀ, ਪਰ ਦੁੱਧ ਪਾਣੀ ਤੋਂ ਖਰਚਾ ਚੱਲੀ ਜਾਂਦਾ ਸੀਗਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬਾਪੂ ਦੀ ਡੈੱਡ ਬੋਡੀ ਆਪਣੇ ਸਰਕਾਰੀ ਹੋਸਪਿਟਲ 'ਚ ਪਈ ਆ।
ਲੰਮੇ ਸਮੇਂ ਤੋਂ ਲੈ ਕੇ ਜਿਹੜਾ ਆੜ੍ਹਤੀਆ ਸੀ, ਕਿਸਾਨ ਨੇ ਉਹ ਤੋਂ ਪੈਸਾ ਲੈਣਾ ਸੀ, ਪਰ ਬਹੁਤ ਉਹ ਲਾਰੇ ਲੂਰੇ ਲਾਉਂਦਾ ਰਿਹਾ। ਉਹਦੇ ਵਿਆਹ ਸੀ ਬੇਟੀ ਦਾ, ਉਹਨੇ ਮੰਗਿਆ ਮੰਗਿਆ ਪੈਸਾ, ਉਸ ਕਰਕੇ ਉਹ ਬੰਦਾ ਮਤਲਬ ਟੈਨਸ਼ਨ ਦੇ ਵਿੱਚ ਆ ਕੇ ਉਹ ਕਰ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਗੱਲ ਸੁਣੀ ਜਾਵੇ, ਜੋ ਆੜ੍ਹਤੀਏ ਤੇ ਕਾਰਵਾਈ ਬਣਦੀ ਆ ਉਹ ਹੋਵੇ, ਉਹਨੂੰ ਸਲੀਖਾਂ ਦੇ ਪਿੱਛੇ ਜਾਵੇ, ਜੇਲ੍ਹਾਂ ਦੇ ਪਿੱਛੇ ਜਾਵੇ, ਇਹਨੂੰ ਬਣਦਾ ਮੁਆਵਜ਼ਾ ਜਿੰਨਾ ਇਹਦੇ ਇਲਾਜ ਤੇ ਪੈਸਾ ਲੱਗਿਆ, ਜਿੰਨਾ ਇਹਦਾ ਊਂ ਉਹ ਹੋਇਆ ਉਹ ਵੀ ਮਿਲੇ। ਜੇ ਪ੍ਰਸ਼ਾਸਨ ਨੇ ਨਾ ਇਹ ਗੌਰ ਕੀਤੀ ਤੇ ਜੋ ਵੀ ਜਥੇਬੰਦੀਆਂ ਦਾ ਸਾਰਿਆਂ ਦਾ ਫੈਸਲਾ ਹੋਊਗਾ, ਜੋ ਵੀ ਮੀਟਿੰਗ ਆਊਗੀ ਉਹਦੇ ਤੇ ਅਸੀਂ ਬੀਕੇਯੂ ਉਗਰਾਹਾਂ ਵੱਲੋਂ ਜਿੰਨੀ ਵੀ ਸਾਤੋਂ ਮਦਦ ਹੋਈ ਕਰਾਂਗੇ। ਜਿੰਨਾ ਚਿਰ ਕਿਸਾਨ ਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਹੁਣ ਤਾਂ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਨੱਕ 'ਚ ਦਮ ਕਰਾਂਗੇ, ਜਿਵੇਂ ਵੀ ਹੋਈ ਅਗਲੀ ਜਥੇਬੰਦੀਆਂ ਦੀ ਉਹਦੇ ਤੇ ਫੁੱਲ ਚਾੜਾਂਗੇ।
ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ? ਹੁਣ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਦਾ ਕੰਮ ਹੀ ਇੱਕ ਪੁਲਿਸ ਦਾ ਪਰਚਾ ਦਰਜ ਕਰਨਾ ਹੁੰਦਾ। ਜੇ ਅਸੀਂ ਜ਼ਿਮੀਂਦਾਰ ਨੇ ਬਾਣੀਏ ਦੇ ਪੈਸੇ ਦੇਣੇ ਹੋਣ, ਪੁਲਿਸ ਕਿਵੇਂ ਕਰਦੀ ਆ ਵੀ ਆਹ ਜੱਟ ਨੇ ਬਾਣੀਏ ਦੇ ਪੈਸੇ ਦੇਣੇ ਆ? ਇਹ ਤਾਂ ਜੱਟ ਨੇ ਜ਼ਿਮੀਂਦਾਰ ਆੜ੍ਹਤੀਏ ਤੋਂ ਪੈਸੇ ਲੈਣੇ ਸੀ। 9 ਮਾਸ ਦਾ ਇੱਕ ਪਾਸੇ ਤਾਂ ਬਾਣੀਆ ਕਹਿੰਦਾ 9 ਮਾਸ ਦਾ ਰਿਸ਼ਤਾ, ਇੱਕ ਪਾਸੇ ਉਸੇ ਬੰਦੇ ਦੇ ਪੈਸੇ ਬਾਣੀਏ ਨੇ ਦਿੱਤੇ ਨਹੀਂ, ਉਹ ਬੰਦਾ ਖੁਦਕੁਸ਼ੀ ਕਰ ਗਿਆ, ਟੈਨਸ਼ਨ ਦੇ ਵਿੱਚ ਆ ਗਿਆ। ਸਾਡੀ ਬੇਨਤੀ ਆ, ਨਹੀਂ ਜਿਵੇਂ ਅਗਲੀ ਰਣਨੀਤੀ ਹੋਊਗੀ ਉਹਦੇ ਤੇ ਅਸੀਂ ਫੁੱਲ ਚਾੜਾਂਗੇ। ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਇਹ ਸੰਘਰਸ਼ ਲੜਾਂਗੇ।
ਇਸ ਦੇ ਚਲਦੇ ਕਿਸਾਨ ਸੰਗਠਨਾਂ ਤੇ ਪਿੰਡ ਦੀ ਪੰਚਾਇਤ ਵੱਲੋਂ ਬਰਨਾਲਾ ਦੇ ਡੀਐਸਪੀ ਦਫ਼ਤਰ ਦੇ ਗੇਟ ਅੱਗੇ ਧਰਨਾ ਦਿੱਤਾ ਗਿਆ ਤੇ ਇਹ ਮੰਗ ਕੀਤੀ ਗਈ ਕਿ ਆੜ੍ਹਤੀਏ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਕਿਉਂਕਿ ਗਰੀਬ ਪਰਿਵਾਰ ਦੁਆਰਾ ਆੜ੍ਹਤੀਏ ਕੋਲ 15,60,000 ਰੁਪਏ ਜਮ੍ਹਾਂ ਕੀਤੇ ਨੇ ਤੇ ਉਸ ਦੇ ਇਲਾਜ ਤੇ ਵੀ ਲੱਖਾਂ ਰੁਪਏ ਖਰਚ ਹੋ ਚੁੱਕੇ ਨੇ ਤੇ ਪਰਿਵਾਰ ਦੇ ਨਾਲ ਇਨਸਾਫ ਕੀਤਾ ਜਾਏ।
ਇਹਦਾ ਪਿਓ ਮਨਜੀਤ ਸਿੰਘ ਦਾ ਦਰਸ਼ਨ ਸਿੰਘ ਟੈਨਸ਼ਨ 'ਚ ਬਹੁਤ ਜ਼ਿਆਦਾ ਰਹਿਣ ਲੱਗ ਗਿਆ ਵੀ ਆਪਾਂ ਲੜਕੀ ਦਾ ਤੂੰ ਵੀ ਨਹੀਂ ਕੰਮ ਤੇ ਲੱਗਿਆ, ਤੂੰ ਬੇਰੁਜ਼ਗਾਰ ਆ, ਵੀ ਤੈਨੂੰ ਪੜ੍ਹਾਇਆ ਲਿਖਾਇਆ। ਉਹਨੇ ਬੰਦੇ ਨੇ ਜੀ ਸੁੱਕੀਆਂ ਰੋਟੀਆਂ, ਆਮ ਰੋਟੀ ਚਾਰ ਨਾਲ ਰੋਟੀ ਖਾ ਕੇ ਖੇਤ ਬਾੜੀ ਜਾਣਾ, ਚਾਰ ਨਾਲ ਰੋਟੀ ਖਾ ਕੇ ਵਿਚਾਰ ਨੇ ਗੁਜ਼ਾਰਾ ਕੀਤਾ, ਕੋਈ ਮਹਿੰਗਾ ਕੱਪੜਾ ਨਹੀਂ ਪਾਇਆ, ਕੋਈ ਫਜ਼ੂਲ ਖਰਚਾ ਨਹੀਂ ਕੀਤਾ। ਜਿਹੜੀ ਸਾਰੀ ਪੂੰਜੀ ਸੀ 25, 30, 35 ਸਾਲਾਂ ਦੀ ਆੜ੍ਹਤੀ ਲਵੇ ਨਾ, ਸਾਰਾ ਆਪਦਾ ਖੂਨ ਇਕੱਠਾ ਕਰਕੇ ਨਿਚੋੜ ਕੇ ਆੜ੍ਹਤੀ ਮੂਹਰੇ ਧਰਤਾ ਵੀ ਕਿਸੇ ਟਾਈਮ ਮੈਂ ਬੱਚਿਆਂ ਨੂੰ ਨੌਕਰੀ ਤੇ ਲਾਊਂਗਾ ਜਾਂ ਵਿਦੇਸ਼ ਭੇਜੂੰਗਾ ਜਾਂ ਲੜਕੀ ਦਾ ਵਿਆਹ ਵੀ ਭਵਿੱਖ ਬਣਾਊਂਗਾ, ਵੀ ਲੜਕੀ ਦਾ ਵਿਆਹ ਕਰੂੰ ਤੇ ਤਾਂ ਕਿ ਵੀ ਬੱਚਿਆਂ ਦਾ ਭਵਿੱਖ ਬਣ ਸਕੇ। ਜਦ ਉਹਨੇ ਬੱਚਿਆਂ ਦੇ ਭਵਿੱਖ ਲਈ ਪੈਸੇ ਮੰਗੇ, ਇਹਨਾਂ ਦੇ ਹੀ ਪੈਸੇ ਇਹਨੂੰ ਡਰਾਉਣ ਧਮਕਾ, ਪਹਿਲਾਂ ਤਾਂ ਪਿਆਰ ਨਾਲ ਕਹਿੰਦੇ ਰਹੇ ਤੁਹਾਨੂੰ ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਡਰਾਉਣ ਧਮਕਾਉਣ ਲੱਗੇ, ਜਿਸ ਕਰਕੇ ਇਹਦਾ ਪਿਓ ਸਟ੍ਰੈਸ ਚਲਾ ਗਿਆ।
ਆੜ੍ਹਤੀ ਦੀ ਗੱਲ ਕਰ, ਕੀ ਨਾਮ ਆੜ੍ਹਤੀ ਦਾ?
ਆੜ੍ਹਤੀ ਨਾਲ ਰਕੇਸ਼ ਕੁਮਾਰ ਹੈ ਜੀ, ਇੱਕ ਬਲੈਤੀ ਰਾਮ ਜੀ, ਰਕੇਸ਼ ਕੁਮਾਰ, ਬਲੈਤੀ ਰਾਮ, ਦੋ ਭਰਾ ਨੇ ਜੀ। ਇਹ ਫਰਮ ਹੈਗੀ ਇਹਨਾਂ ਦਾ ਨਿਰੰਜਨ ਲਾਲ ਬਾਂਸਲ ਦੇ ਨਾਮ ਤੇ ਫਰਮ ਹੈ ਜੀ ਇਹਨਾਂ ਦੀ।
ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਹੈ ਕਿ ਗਰੀਬ ਕਿਸਾਨ ਦਾ ਆੜ੍ਹਤੀਏ ਦੇ ਨਾਲ ਲੈਣ ਦੇਣ ਸੀ ਤੇ ਇਸ ਦੇ ਚਲਦੇ ਕਿਸਾਨ ਪਰੇਸ਼ਾਨ ਰਹਿੰਦਾ ਸੀ ਤੇ ਉਸ ਨੂੰ ਦਿਲ ਦੀ ਬਿਮਾਰੀ ਸੀ। ਕਿਸਾਨ ਵਾਰ-ਵਾਰ ਪੈਸੇ ਦੀ ਮੰਗ ਕਰ ਰਿਹਾ ਸੀ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਬਿਆਨ ਦਿੱਤਾ ਹੈ ਕਿ ਉਸ ਦੇ ਪਿਤਾ ਦੀ ਮੌਤ ਆੜ੍ਹਤੀਏ ਤੇ ਉਸ ਦੇ ਸਾਥੀਆਂ ਦੇ ਕਾਰਨ ਹੋਈ ਹੈ, ਜਿਸ ਦੇ ਚਲਦੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮੌਤ ਦੇ ਲਈ ਜ਼ਿੰਮੇਵਾਰ ਬੰਦਿਆਂ ਨੂੰ ਛੇਤੀ ਹੀ ਗ੍ਰਿਫਤਾਰ ਕੀਤਾ ਜਾਏਗਾ।
ਜੀ, ਠੀਕਰੀਵਾਲ ਪਿੰਡ ਦਾ ਮਾਮਲਾ ਆ। ਇੱਕ ਗਰੀਬ ਕਿਸਾਨ ਸੀਗੇ ਦਰਸ਼ਨ ਸਿੰਘ, ਠੀਕਰੀਵਾਲ ਪਿੰਡ ਦੇ ਰਹਿਣ ਵਾਲੇ ਸੀਗੇ। ਇਹਨਾਂ ਨੇ ਇੱਕ ਆੜ੍ਹਤੀਆਂ ਦੀ ਫਰਮ ਨਿਰੰਜਨ ਲਾਲ ਬਾਂਸਲ ਫਰਮ ਸੀ ਬਰਨਾਲੇ ਦੀ, ਇਹਨਾਂ ਦੇ ਪਾਸ ਇਹਨਾਂ ਦਾ ਕਰੀਬ 15,60,000 ਰੁਪਏ ਦੇ ਕਰੀਬ ਇਹਨਾਂ ਦਾ ਜਿਹੜਾ ਪੈਸਾ ਜਮ੍ਹਾਂ ਸੀਗਾ, ਜੋ ਕਿ ਇਹ ਕਾਫੀ ਲੰਬੇ ਸਮੇਂ ਤੋਂ ਮੰਗ ਰਹੇ ਸੀ ਬਾਰ-ਬਾਰ। ਇਹ ਜਿਹੜਾ ਆੜ੍ਹਤੀਏ ਸੀਗੇ ਇਹਨਾਂ ਨੂੰ ਪੈਸਾ ਇਹ ਵਾਪਸ ਨਹੀਂ ਸੀ ਕਰ ਰਹੇ, ਜਿਹਦੇ ਕਾਰਨ ਕਿ ਜਿਹੜਾ ਇਹ ਦਰਸ਼ਨ ਸਿੰਘ ਹੈ, ਇਹ ਕਾਫੀ ਗਰੀਬ ਪਰਿਵਾਰ ਆ, ਕਾਫੀ ਇਹ ਜਿਹੜਾ ਮੈਂਟਲੀ ਅਪਸੈਟ ਸੀਗੇ, ਇਹਨਾਂ ਨੂੰ ਡਿਪਰੈਸ਼ਨ ਵੀ ਸੀ ਅਤੇ ਹਾਰਟ ਦੀ ਪ੍ਰੋਬਲਮ ਵੀ ਆ ਗਈ ਸੀ ਅਤੇ ਇਹਨਾਂ ਨੂੰ ਫਾਈਨੈਂਸ਼ੀਅਲ ਦਿੱਕਤਾਂ ਬਹੁਤ ਸੀਗੀਆਂ। ਇਹਨਾਂ ਦੀ ਬੇਟੀ ਦੀ ਵੀ ਇਹਨਾਂ ਨੇ ਮੈਰਿਜ ਕਰਨੀ ਸੀ, ਤੋ ਦੋ ਤਿੰਨ ਥਾਵਾਂ 'ਤੇ ਉਹ ਵੀ ਇਹਨਾਂ ਦੀ ਹੋ ਨਹੀਂ ਸਕੀ ਪੈਸੇ ਦੀ ਤੰਗੀ ਕਾਰਨ। ਸੋ ਇਹਨਾਂ ਗੱਲਾਂ ਨੂੰ ਲੈ ਕੇ ਇਹ ਕਾਫੀ ਜ਼ਿਆਦਾ ਸਟਰੈਸਡ ਚੱਲ ਰਹੇ ਸੀਗੇ ਅਤੇ ਨਾਲ ਹੀ ਹਾਰਟ ਦੀ ਵੀ ਇਹਨਾਂ ਨੂੰ ਪ੍ਰੋਬਲਮ ਸੀ ਅਤੇ ਲੇਟਲੀ ਇਹ ਬਹੁਤ ਜ਼ਿਆਦਾ ਇੰਨੇ ਕੁ ਅਪਸੈਟ ਹੋ ਗਏ ਕਿ ਇਹਨਾਂ ਨੇ ਦਵਾਈ ਲੈਣਾ ਵੀ ਜਿਹੜਾ ਬੰਦ ਕਰ ਦਿੱਤਾ ਸੀਗਾ ਇਹਨਾਂ ਸਾਰਿਆਂ ਤੋਂ ਤੰਗ ਆ ਕੇ।
ਤੇ ਇਹ ਮਿਤੀ 13/8/25 ਨੂੰ ਪਰਸੋਂ ਇਹਨਾਂ ਦੀ ਮੌਤ ਹੋ ਗਈ ਸੀ ਤੇ ਹੁਣ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜੇ ਇਹਨਾਂ ਦੇ ਜਿਹੜੇ ਆੜ੍ਹਤੀਏ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਕਾਰਨ ਹੀ ਸਾਡੇ ਇਹਨਾਂ ਦੀ ਪਿਤਾ ਦੀ ਮੌਤ ਹੋਈ ਆ। ਤੇ ਇਹਦੇ ਦਰਸ਼ਨ ਸਿੰਘ ਦੇ ਬੇਟੇ ਮਨਜੀਤ ਸਿੰਘ ਦਾ ਬਿਆਨ ਦੇ ਉੱਤੇ FIR number 122 ਮਿਤੀ 14/8/2025 ਅਧੀਨ ਧਾਰਾ 108 ਤੇ 351(2) BNS ਬਰਖਲਾਫ ਬਲੈਤੀ ਰਾਮ, ਰਾਹੁਲ ਬਾਂਸਲ, ਅਨਿਲ ਬਾਂਸਲ, ਕਾਲੂ ਅਤੇ ਰਕੇਸ਼ ਕੁਮਾਰ, ਇਹ ਪੰਜ ਜਣਿਆਂ ਦੇ ਖਿਲਾਫ FIR ਜਿਹੜੀ ਹੈ ਦਰਜ ਕਰ ਲਈ ਗਈ ਹੈ ਥਾਣਾ ਸਦਰ ਬਰਨਾਲਾ ਵਿਖੇ ਤੇ ਦੋਸ਼ੀਆਂ ਦੀਆਂ ਭਾਲ ਜਾਰੀ ਆ। ਕੱਲ੍ਹ ਰਾਤ ਹੀ ਪਰਚਾ ਦਰਜ ਹੋਇਆ ਤੇ ਸਾਰੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।